ਦੁਕਾਨਦਾਰਾਂ ਵੱਲੋਂ ਹੀ ਬਾਹਰ ਸਮਾਨ ਰੱਖ ਕੇ ਜਿਹੜਾ ਕਬਜ਼ੇ ਕੀਤੇ ਹੋਏ ਨੇ। ਗਰਿੱਲ ਹੈ ਜਿਹੜੀ ਸਰਕਾਰੀ ਲੱਗੀ ਹੋਈ, ਉਹਨੂੰ ਪੱਕੇ ਤੌਰ ਤੇ ਤਾਲਾ ਹੀ ਮਾਰਿਆ ਹੋਇਆ ਹੈ। ਜਿੰਦਲ ਸਾਹਿਬ, ਆਪਣਾ ਜਿਹੜਾ ਉਹ ਸੰਨੀ ਇਨਕਲੇਵ ਮਾਰਕੀਟ ਦਾ ਇਸ਼ੂ ਸੀ, ਦੁਕਾਨਦਾਰਾਂ ਨੇ ਅਵੈਧ ਕਬਜ਼ੇ ਜਿਹੜੇ ਕੀਤੇ ਹੋਏ ਨੇ, ਉਹ ਹਲੇ ਹਟੇ ਨਹੀਂ ਜੀ ਉੱਥੋਂ ਪੂਰੀ ਤਰ੍ਹਾਂ।
ਜੀ। ਮੈਂ ਕਰ ਲਾ, ਮੈਂ ਜਦ ਕਿਤੇ ਬੈਠਾ ਆਪਣਾ ਅੰਦਰ ਬੈਠਾ ਸੀ ਮੀਟਿੰਗ ਚ, ਕਰ ਲਾ ਦਸ ਮਿੰਟ ਤੱਕ ਬਾਹਰ ਨਿਕਲ ਕਰਾਂ ਤਾਂ ਸਾਰੀ ਗੱਲ।
ਨਗਰ ਕੌਂਸਲ ਖਰੜ ਦੇ ਜਿਹੜੇ ਈਓ ਨੇ, ਉਹਨਾਂ ਤੋਂ ਇਸ ਬਾਰੇ ਪੁੱਛਿਆ ਜਾਂਦਾ ਹੈ, ਜਵਾਬ ਤਲਬੀ ਕੀਤੀ ਜਾਂਦੀ ਹੈ ਵੀ ਜਿਹੜੇ ਅਵੈਧ ਕਬਜ਼ਿਆਂ ਦੀ ਭਰਮਾਰ ਸੰਨੀ ਇਨਕਲੇਵ ਦੀ ਮਾਰਕੀਟ ਦੇ ਵਿੱਚ ਹੈ, ਉਹ ਦੂਰ ਕਿਉਂ ਨਹੀਂ ਹੋ ਰਹੀ। ਸੋ ਮਾਰਕੀਟਾਂ ਦੇ ਵਿੱਚ ਅਵੈਧ ਕਬਜ਼ੇ, ਉਹ ਵੀ ਦੁਕਾਨਦਾਰਾਂ ਵੱਲੋਂ, ਇੱਕ ਵੱਡਾ ਇਸ਼ੂ ਹੈ। ਲਗਾਤਾਰ ਜਿਹੜਾ ਹੈਗਾ ਇਸ ਮੁਹਿੰਮ ਤੇ on air ਕੰਮ ਕਰਦਾ ਪਿਆ। ਅੱਜ ਫੇਰ ਅਸੀਂ ਜਿਹੜਾ ਇੱਕ ਪ੍ਰੈਕਟੀਕਲ ਕੀਤਾ ਸੀਗਾ, ਸੋਲਾਂ ਜਨਵਰੀ ਨੂੰ ਅਸੀਂ ਸੰਨੀ ਇਨਕਲੇਵ ਦੀ ਇਸ ਮਾਰਕੀਟ ਦੇ ਵਿੱਚ ਆਉਂਦੇ ਹਾਂ ਤੇ ਦਿਖਾਉਂਦੇ ਹਾਂ ਕਿਵੇਂ ਦੁਕਾਨਦਾਰਾਂ ਵੱਲੋਂ ਹੀ ਬਾਹਰ ਸਮਾਨ ਰੱਖ ਕੇ ਜਿਹੜਾ ਕਬਜ਼ੇ ਕੀਤੇ ਹੋਏ ਨੇ ਔਰ ਬਕਾਇਦਾ ਇਸ ਤੇ ਮੋਹਾਲੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹਾ ਪ੍ਰਸ਼ਾਸਨ ਐਕਸ਼ਨ ਤੇ ਵੀ ਆਂਦਾ ਹੈ। ਸੋਲਾਂ ਜਨਵਰੀ ਨੂੰ ਸਾਡੀ ਇਹ ਖਬਰ ਪ੍ਰਕਾਸ਼ਿਤ ਹੁੰਦੀ ਹੈ ਤੇ ਉਸੇ ਦਿਨ ਇਹ ਮਾਮਲਾ ਨਗਰ ਕੌਂਸਲ ਖਰੜ ਦੇ ਐਮਈ, ਜਿਹੜੇ ਮਿਊਨਿਸਪਲ ਇੰਜੀਨੀਅਰ ਨੇ ਵਿਨੇ ਮਹਾਜਨ, ਉਹਨਾਂ ਦੇ ਧਿਆਨ ਦੇ ਵਿੱਚ ਲਿਆਇਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਵੱਲੋਂ ਭਰੋਸਾ ਵੀ ਦਿੱਤਾ ਜਾਂਦਾ ਕਿ ਉਹ ਈਓ ਦੀ ਜਾਣਕਾਰੀ ਵਿੱਚ ਤੇ ਸੰਬੰਧਿਤ ਸਟਾਫ ਦੀ ਜਾਣਕਾਰੀ ਦੇ ਵਿੱਚ ਇਹ ਮਾਮਲਾ ਲੈ ਕੇ ਆਉਣਗੇ। ਪਰ ਇੱਕ ਵਾਰ ਫਿਰ ਅਸੀਂ ਅੱਜ, ਤੁਸੀਂ ਸਮਝ ਰਹੇ ਹੋ, ਪੰਜ ਫਰਵਰੀ ਹੈਗੀ ਹੈ, ਇੰਨੇ ਦਿਨਾਂ 'ਚ ਐਕਸ਼ਨ ਕੀ ਹੋਇਆ ਉਹ ਤੁਹਾਨੂੰ ਅਸੀਂ ਦਿਖਾਣ ਆ ਰਹੇ ਹਾਂ। ਜ਼ਰੂਰ ਉੱਥੇ ਇੱਕ ਮਿੰਨੀ ਟਰੱਕ ਖੜਿਆ ਹੁੰਦਾ ਸੀ ਗੁਰੂਕੁਲ ਵਾਲਿਆਂ ਦਾ, ਉਹ ਜ਼ਰੂਰ ਉੱਥੋਂ ਚੁੱਕਿਆ ਗਿਆ। ਪੂਰੀ ਮਾਰਕੀਟ ਦਾ ਇੱਕ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸ਼ੂਟ ਕਰਕੇ ਕਿ ਹੋਰ ਦੁਕਾਨਦਾਰਾਂ ਨੇ ਵੀ ਹਜੇ ਤੱਕ ਅਸਰ ਜ਼ਰੂਰ ਹੋਇਆ ਪਰ ਪੂਰੀ ਤਰ੍ਹਾਂ ਨਹੀਂ ਹੋਇਆ, ਮਤਲਬ ਹਾਲੇ ਵੀ ਪੰਜਾਹ ਤੋਂ ਸੱਤਰ ਪਰਸੈਂਟ ਤੁਹਾਨੂੰ ਇੱਥੇ ਕਬਜ਼ੇ ਮਿਲਣਗੇ। ਤੇ ਬਾਈ ਜਨਵਰੀ ਨੂੰ ਜਦੋਂ ਇਹ ਮਾਮਲਾ ਏ ਡੀ ਸੀ ਯੂ ਡੀ ਦੀ ਧਿਆਨ ਵਿੱਚ ਆਉਂਦਾ ਤਾਂ ਉਹ ਅੱਗੇ ਆਪਣੇ ਵਿਭਾਗ ਦੇ ਅਧਿਕਾਰੀ ਦੀ ਡਿਊਟੀ ਲਾਉਂਦੇ ਨੇ ਤੇ ਉਹਨਾਂ ਵੱਲੋਂ ਬਕਾਇਦਾ ਲਿਖਤੀ ਤੌਰ ਤੇ ਨਗਰ ਕੌਂਸਲ ਖਰੜ ਦੇ ਜਿਹੜੇ ਈਓ ਨੇ ਉਹਨਾਂ ਤੋਂ ਇਸ ਬਾਰੇ ਪੁੱਛਿਆ ਜਾਂਦਾ ਹੈ, ਜਵਾਬ ਤਲਬੀ ਕੀਤੀ ਜਾਂਦੀ ਹੈ ਵੀ ਜਿਹੜੇ ਅਵੈਧ ਕਬਜ਼ਿਆਂ ਦੀ ਭਰਮਾਰ ਸੰਨੀ ਇਨਕਲੇਵ ਦੀ ਮਾਰਕੀਟ ਦੇ ਵਿੱਚ ਹੈ ਉਹ ਦੂਰ ਕਿਉਂ ਨਹੀਂ ਹੋ ਰਹੇ। ਉਸ ਤੋਂ ਬਾਅਦ ਦੁਬਾਰਾ ਅਸੀਂ ਉਨੱਤੀ ਜਨਵਰੀ ਨੂੰ ਇਹਦੀ ਅਪਡੇਟ ਲੈਂਦੇ ਹਾਂ ਏ ਡੀ ਸੀ ਯੂ ਡੀ ਦੇ ਸੰਬੰਧਿਤ ਅਧਿਕਾਰੀ ਕੋਲ ਜਾ ਕੇ, ਤਾਂ ਉਹਨਾਂ ਵੱਲੋਂ ਵੀ ਦੱਸਿਆ ਜਾਂਦਾ ਹੈ ਕਿ ਜੋ ਜਵਾਬ ਖਰੜ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦਿੱਤਾ ਹੈ ਕਿ ਉਹ ਕਿਸੇ ਹੋਰ ਵੱਡੇ ਮਾਮਲੇ ਦੇ ਵਿੱਚ ਬਿਜ਼ੀ ਨੇ ਤੇ ਜਿਵੇਂ ਹੀ ਟਾਈਮ ਲੱਗੇਗਾ ਤਾਂ ਜ਼ਰੂਰ ਇੱਥੇ ਬਣਦਾ ਐਕਸ਼ਨ ਲਿਆ ਜਾਏਗਾ। ਪਰ ਹਾਲੇ ਵੀ ਪੂਰੀ ਤਰ੍ਹਾਂ, ਕਿਉਂਕਿ ਆਮ ਤੌਰ ਤੇ ਇਹ ਜਿਹੜਾ ਦੁਕਾਨਾਂ ਦੇ ਅੱਗੇ, ਸ਼ੋਰੂਮਾਂ ਦੇ ਅੱਗੇ ਰਸਤਾ ਹੁੰਦਾ ਹੈ, ਗਾਹਕਾਂ ਦੇ ਆਉਣ ਜਾਣ ਲਈ ਹੁੰਦਾ, ਪਰ ਦੁਕਾਨਦਾਰਾਂ ਦੀ ਜਿਹੜਾ ਤਸੱਲੀ ਨਹੀਂ ਹੁੰਦੀ ਤੇ ਹਰ ਗਾਹਕ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ, ਆਪਾਂ ਕਹੀਏ ਆਪਣਾ ਸਮਾਨ ਦਿਖਾਉਣ ਲਈ, ਉਹ ਡਿਸਪਲੇ ਕਰਕੇ ਇਸ ਤਰ੍ਹਾਂ ਜਗ੍ਹਾ ਘੇਰ ਲੈਂਦੇ ਨੇ ਤੇ ਜਿਹੜੀ ਇਨਕਨਵੀਨੀਅੰਸ ਹੈ, ਅਸੁਵਿਧਾ ਹੈ, ਉਹ ਲੋਕਾਂ ਲਈ ਬਣ ਜਾਂਦੀ ਹੈ। ਇਸ ਤਰ੍ਹਾਂ ਆਪਣੇ ਸਭ ਨੇ ਹੋਰਡਿੰਗਸ ਵੀ ਲਗਾ ਕੇ ਰੱਖੇ ਹੋਏ ਨੇ ਔਰ ਹਰ ਦੁਕਾਨ ਦੇ ਬਾਹਰ ਤੁਹਾਨੂੰ ਵੱਡੇ ਪੱਧਰ ਤੇ ਜਿਹੜਾ ਨਜ਼ਰ ਆਏਗਾ ਵੀ ਜਗ੍ਹਾ ਸਾਹਮਣੇ ਵਾਲੀ ਘੇਰੀ ਹੋਈ ਹੈ, ਜਦ ਕਿ ਇਹ ਸਿਰਫ ਆਉਣ ਜਾਣ ਵਾਲੇ ਲੋਕਾਂ ਦੇ ਲਈ ਹੈ। ਪਰ ਇਹ ਦਿੱਕਤ ਲਗਾਤਾਰ ਖਤਮ ਹੋਣ ਦਾ ਨਾਮ ਨਹੀਂ ਲੈਂਦੀ ਪਈ। ਦੇਖੋ ਹੁਣ ਜਿਸ ਤਰ੍ਹਾਂ ਸਾਨੂੰ ਰਸਤੇ ਤੋਂ ਬਾਹਰ ਆਉਣਾ ਪਿਆ, ਕਿਉਂਕਿ ਇੱਥੇ ਸਮਾਨ ਇੰਨੀ ਵੱਡੀ ਗਿਣਤੀ ਦੇ ਵਿੱਚ ਹੈਗਾ। ਇਸ ਤਰ੍ਹਾਂ ਹੀ ਹੋਰ ਕਬਜ਼ੇ ਵੀ ਤੁਹਾਨੂੰ ਲਗਾਤਾਰ ਮਿਲਣਗੇ। ਔਰ ਜੇ ਸਭ ਤੋਂ ਵੱਡੇ ਕਬਜ਼ੇ ਦੀ ਅਸੀਂ ਗੱਲ ਕਰੀਏ ਤਾਂ ਇੱਥੇ ਹੈ ਯੂਕੋ ਬੈਂਕ ਦੇ ਸਾਹਮਣੇ ਬਿਲਕੁਲ। ਅਸੀਂ ਪਹਿਲਾਂ ਵੀ ਦਿਖਾਇਆ ਸੀ ਆਪਣੇ ਦਰਸ਼ਕਾਂ ਨੂੰ ਕਿ ਕਿੱਦਾਂ ਗ੍ਰਿਲ ਹੈ ਜਿਹੜੀ ਸਰਕਾਰੀ ਲੱਗੀ ਹੋਈ, ਉਹਨੂੰ ਪੱਕੇ ਤੌਰ ਤੇ ਤਾਲਾ ਹੀ ਮਾਰਿਆ ਹੋਇਆ ਹੈ। ਇਹ ਨਗਰ ਕੌਂਸਲ ਖਰੜ ਤਾਂ ਇਸ ਚੀਜ਼ ਦੀ ਇਜਾਜ਼ਤ ਬਿਲਕੁਲ ਵੀ ਨਹੀਂ ਦੇਗੀ। ਇੱਕ ਵਾਰ ਕੈਮਰਾਮੈਨ ਕਹੂੰਗਾ ਤੁਹਾਨੂੰ ਦਿਖਾਣਗੇ ਕਿ ਪੂਰੀ ਮਾਰਕੀਟ ਦਾ ਅਸੀਂ ਤੁਹਾਨੂੰ ਸ਼ੂਟ ਕਰਕੇ ਦਿਖਾਇਆ ਕਿਸ ਤਰ੍ਹਾਂ ਹਰ ਦੁਕਾਨਦਾਰ ਨੇ, ਭਾਵੇਂ ਕੋਈ ਹੌਜਰੀ ਵਾਲਾ, ਭਾਵੇਂ ਕੋਈ ਹਲਵਾਈ ਨੇ, ਭਾਵੇਂ ਕੋਈ ਕੱਪੜਿਆਂ ਵਾਲੇ ਨੇ, ਹੋਰ ਸਮਾਨ ਵਾਲੇ ਨੇ, ਇਸ ਤਰ੍ਹਾਂ ਕਬਜ਼ੇ ਕਰਕੇ ਜਿਹੜਾ ਬੈਠੇ ਹੋਏ ਨੇ। ਔਰ ਕੋਸ਼ਿਸ਼ ਕਰਦੇ ਹਾਂ ਅਸੀਂ ਅੱਜ ਖਰੜ ਨਗਰ ਕੌਂਸਲ ਦੇ ਈਓ ਰਵੀ ਜਿੰਦਲ ਨੇ, ਉਹਨਾਂ ਨੂੰ ਅਸੀਂ ਫੋਨ ਲਾਈਨ ਤੇ ਸੰਪਰਕ ਕਰਦੇ ਹਾਂ ਕਿ ਕੀ ਉਹਨਾਂ ਦਾ ਜਵਾਬ ਜਿਹੜਾ ਹੈਗਾ ਇਸ ਮਸਲੇ ਤੇ ਆਉਂਦਾ ਹੈ, ਐਕਸ਼ਨ ਲਿਆ ਜਾ ਰਿਹਾ ਜਾਂ ਨਹੀਂ ਲਿਆ ਜਾ ਰਿਹਾ। ਖਰੜ ਨਗਰ ਕੌਂਸਲ ਦੇ ਈਓ ਰਵੀ ਜਿੰਦਲ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਲ ਕਰ ਰਹੇ ਹਾਂ। ਨੰਬਰ ਉਹਨਾਂ ਦਾ ਹਾਲੇ ਇਹ ਬਿਜ਼ੀ ਆ ਰਿਹਾ, ਇੱਕ ਵਾਰ ਅਸੀਂ ਕਾਲ ਲਾਵਾਂਗੇ ਉਹਨਾਂ ਨੂੰ। ਸੋ ਵਾਕਈ ਹੀ ਨਗਰ ਕੌਂਸਲ ਖਰੜ ਹੈ ਜਿਹੜੀ ਉਹ ਲਾਚਾਰ ਨਜ਼ਰ ਆ ਰਹੀ ਹੈ, ਬੇਬਸ ਨਜ਼ਰ ਆ ਰਹੀ ਹੈ, ਜਿਹੜੇ ਪਾਰਕਿੰਗ ਤੇ ਕੀਤੇ ਗਏ ਅਜਿਹੇ ਕਬਜ਼ਿਆਂ ਦੇ ਤਾਲੇ ਤੱਕ ਵੀ ਨਹੀਂ ਖੁਲਵਾ ਪਾ ਰਹੀ। ਇੱਕ ਵਾਰ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਖਰੜ ਨਗਰ ਕੌਂਸਲ ਦੇ ਈਓ ਰਵੀ ਕੁਮਾਰ ਜਿੰਦਲ, ਉਹਨਾਂ ਨਾਲ ਸੰਪਰਕ ਕਰਦੇ ਹਾਂ, ਕੀ ਉਹਨਾਂ ਦੀ ਪ੍ਰਤੀਕਿਰਿਆ ਆਉਂਦੀ ਹੈ ਤੇ ਕੀ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਦੋ ਹਫ਼ਤੇ ਦੇ ਵਿੱਚ ਵੀ ਉਹ ਪੂਰੀ ਤਰ੍ਹਾਂ ਅਵੈਧ ਕਬਜ਼ਿਆਂ ਦੀ ਇਹ ਮਾਰਕੀਟ। ਆਪਣਾ ਜਿੰਦਲ ਸਾਹਿਬ, ਜਿੰਦਲ ਸਾਹਿਬ, ਅ, ਜਿੰਦਲ ਸਾਹਿਬ, ਬਲਜੀਤ ਮਰਵਾਹਾ ਗੱਲ ਕਰ ਰਹੇ ਹਾਂ ਜੀ, ਪੱਤਰਕਾਰ ਜੀ, on air ਨਿਊਜ਼ ਚੈਨਲ ਤੋਂ।
ਹਾਂਜੀ ਜੀ, ਕੀ ਹਾਲ ਹੈ? ਠੀਕ ਹੋ?
ਹਾਂਜੀ, ਆਪ ਜੀ ਸੁਣਾਓ ਜਿੰਦਲ ਸਾਹਿਬ।
ਦੱਸੋ, ਕਿਰਪਾ ਭਾਈਆਂ ਦੀ ਜੀ।
ਜਿੰਦਲ ਸਾਹਿਬ, ਆਪਣਾ ਜਿਹੜਾ ਉਹ ਸੰਨੀ ਇਨਕਲੇਵ ਮਾਰਕੀਟ ਦਾ ਇਸ਼ੂ ਸੀ, ਦੁਕਾਨਦਾਰਾਂ ਨੇ ਅਵੈਧ ਕਬਜ਼ੇ ਜਿਹੜੇ ਕੀਤੇ ਹੋਏ ਨੇ, ਉਹ ਹਲੇ ਹਟੇ ਨਹੀਂ ਜੀ ਉੱਥੋਂ ਪੂਰੀ ਤਰ੍ਹਾਂ।
ਜੀ ਜੀ। ਮੈਂ ਠੀਕ ਹੈ, ਕਰ ਲਾ, ਮੈਂ ਵੀ ਕਿਤੇ ਬੈਠਾ ਆਪਣਾ ਅੰਦਰ ਬੈਠਾ ਸੀ ਮੀਟਿੰਗ ਚ, ਕਰ ਲਾ ਦਸ ਮਿੰਟ ਤੱਕ ਬਾਹਰ ਨਿਕਲ ਕਰਾਂ ਤਾਂ ਸਾਰੀ ਗੱਲ।
ਚਲੋ ਠੀਕ ਹੈ ਜਿੰਦਲ ਸਾਹਿਬ, ਠੀਕ ਹੈ ਜੀ, ਓਕੇ ਜੀ। ਸੋ ਸਵਾਲ ਇਹੀ ਕਿ ਲਾਚਾਰੀਆਂ, ਬੇਬਸੀਆਂ, ਮਜਬੂਰੀਆਂ ਕੀ ਨੇ? ਨਗਰ ਕੌਂਸਲ ਦਾ ਕੰਮ ਹੈ ਅਵੈਧ ਕਬਜ਼ੇ ਹਟਾਉਣਾ, ਪਰ ਉਹ ਇਹਨਾਂ ਨੂੰ ਹਟਾਉਣ 'ਚ ਅਸਮਰਥ ਕਿਉਂ ਨੇ? ਕੀ ਜਵਾਬ ਆਉਂਦਾ ਇਹਨਾਂ ਦਾ, ਇਹਦਾ ਇੰਤਜ਼ਾਰ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।